ਸਤਿ ਸ੍ਰੀ ਅਕਾਲ। ਇਸ ਟਾਈਮ ਅਸੀਂ ਹਾਂ T N C The Nature Conservancy the stall ਤੇ, ਤੇ ਸਾਡੇ ਨਾਲ ਜੁੜੇ ਨੇ ਜਸਪਾਲ ਸਿੰਘ ਜੀ, ਤੇ ਉਹ ਸਾਨੂੰ ਦੱਸਣਗੇ ਕਿ ਪਰਾਲੀ ਨੂੰ ਮਿੱਟੀ 'ਚ ਮਿਲਾਉਣ ਨਾਲ ਕਿੰਨਾ ਫਾਇਦਾ ਹੋ ਸਕਦਾ ਹੈ ਇੱਕ ਆਮ ਜ਼ਿਮੀਂਦਾਰ ਦਾ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ।
ਵੀ ਪਰਾਲੀ ਨੂੰ ਮਿੱਟੀ 'ਚ ਮਿਲਾਉਣ ਨਾਲ ਜ਼ਿਮੀਂਦਾਰ ਦਾ ਕੀ ਫਾਇਦਾ ਹੁੰਦਾ ਹੈ ਤੇ ਕਿਉਂ ਉਹਨੂੰ ਅੱਗ ਨਹੀਂ ਲਗਾਉਣੀ ਚਾਹੀਦੀ?
ਮੇਰਾ ਨਾਮ ਜਸਪਾਲ ਸਿੰਘ ਹੈ। ਮੈਂ ਮਾਨਵ ਵਿਕਾਸ ਸੰਸਥਾ 'ਚ ਐਜ਼ ਅ ਐਗਰੀਕਲਚਰ ਸੁਪਰਵਾਈਜ਼ਰ ਕੰਮ ਕਰ ਰਿਹਾ। ਮਾਨਵ ਵਿਕਾਸ ਸੰਸਥਾ ਸਟੇਟ ਦੇ ਅਕੋਰਡਿੰਗ ਜੋ ਉਹਨਾਂ ਦੇ ਸੋਸ਼ਲ ਰਿਫਾਰਮ ਲਈ ਕੰਮ ਕਰਦੀ ਹੈ। ਅਸੀਂ ਇੱਥੇ ਦਾ Nature Conservancy ਦਾ ਪੁਰਾਣਾ ਪ੍ਰੋਜੈਕਟ ਹੈ, ਜੋ ਬੇਸਿਕਲੀ ਮਿੱਟੀ ਦੀ ਗੁਣਵੱਤਾ ਨੂੰ ਵਧਾਉਣਾ, ਪਾਣੀ ਬਚਾਉਣਾ ਤੇ ਇਨਵਾਇਰਨਮੈਂਟ ਨੂੰ ਬਚਾਉਣ ਤੇ ਕੰਮ ਕਰਦੀ ਹੈ। ਟੀ ਐਨ ਸੀ ਇੱਕ ਵਰਲਡ ਵਾਈਡ ਕੰਪਨੀ ਹੈ ਤੇ ਅਸੀਂ ਪੰਜਾਬ 'ਚ ਦੇ ਅਠਾਰਾਂ ਜ਼ਿਲ੍ਹਿਆਂ 'ਚ ਕੰਮ ਕਰ ਰਹੇ ਹਾਂ। ਸਾਡਾ ਮੇਨ ਮਕਸਦ ਇਹ ਹੈ ਵੀ ਕਿਸਾਨਾਂ ਦੇ ਜੋ ਉਹਨਾਂ ਦੇ ਟ੍ਰੈਡੀਸ਼ਨਲ ਤਰੀਕੇ ਨੇ, ਉਹਨਾਂ ਨੂੰ ਤੋੜ ਕੇ ਇੱਕ ਰੀਜਨਰੇਟਿਵ ਐਗਰੀਕਲਚਰ ਵੱਲ ਲੈ ਕੇ ਆਂਦਾ ਜਾਵੇ। ਅਸੀਂ ਬੇਸਿਕਲੀ ਕੰਮ ਕਰਦੇ ਹਾਂ ਕਿਸਾਨਾਂ ਨਾਲ ਮਿਲ ਕੇ ਝੋਨੇ ਦੀ ਸਿੱਧੀ ਬਿਜਾਈ ਲਈ, ਜੇ ਉਹ ਪਾਣੀ ਦੀ ਬਚਤ ਕਰਦੀ ਹੈ, ਤੇ ਕਣਕ ਵੇਲੇ ਜਦੋਂ ਅਸੀਂ ਕਣਕ ਦੀ ਬਿਜਾਈ ਕਰਦੇ ਹਾਂ ਤਾਂ ਪਰਾਲੀ ਨੂੰ ਉਹਦੇ ਵਿੱਚ ਮਿਲਾਇਆ ਜਾਵੇ। ਉਹਦੇ ਲਈ ਅਸੀਂ ਕੋਈ ਕਿਸਾਨ ਨੂੰ ਲਾਂਭਾ ਨਹੀਂ ਦਿੰਦੇ, ਕੋਈ ਉਹਨਾਂ ਨੂੰ ਬਲੇਮ ਨਹੀਂ ਕਰਦੇ। ਹਾਂ, ਕੁਝ ਸੰਸਾਧਨਾਂ ਦੀ ਆਪਣੇ ਕੋਲੇ ਕਮੀ ਹੈ, ਉਹਦੇ ਲਈ ਐਮ ਬੀ ਐਸ ਇੱਕ ਬ੍ਰਿਜ ਦਾ ਕੰਮ ਕਰਦੀ ਹੈ। ਜਿਵੇਂ ਕਿ ਅਸੀਂ ਉਹਨਾਂ ਨੂੰ ਟ੍ਰੇਨਿੰਗ ਲਗਾਉਂਦੇ ਹਾਂ, ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਸਿਫਾਰਸ਼ਾਂ ਨੂੰ ਕਿਸਾਨਾਂ ਤੱਕ ਲੈ ਕੇ ਜਾਂਦੇ ਹਾਂ, ਕੈਂਪ ਲਗਾਉਂਦੇ ਹਾਂ, ਪਿੰਡ 'ਚ ਮੀਟਿੰਗਾਂ ਕਰਦੇ ਹਾਂ, ਤੇ ਜੋ ਉਹਨਾਂ ਨੂੰ ਪ੍ਰੈਕਟੀਕਲੀ ਪ੍ਰੂਫ ਦੇਣ ਲਈ ਉਹਨਾਂ ਲਈ ਅਸੀਂ ਡੈਮੋ ਲਗਾਏ ਹੋਏ ਆ। ਸਿੱਧੀ ਬਿਜਾਈ ਦੇ ਸਾਡੇ ਕੋਲੇ ਪਹਿਲਾਂ ਪਟਿਆਲਾ ਦੇ ਵਿੱਚ ਪੰਜਾਹ ਡੈਮੋ ਸੀ, ਤੇ ਕਣਕ ਬੀਜਣ ਵੇਲੇ ਜੋ ਪਰਾਲੀ ਨੂੰ ਵਿੱਚ ਮਿਕਸ ਕਰਕੇ ਡੈਮੋ, ਉਹ ਅੱਸੀ ਡੈਮੋ ਅਸੀਂ ਲਗਾਏ ਹੋਏ ਆ। ਸਾਡਾ ਮੇਨ ਮਕਸਦ ਇਹ ਹੈ ਵੀ ਕਿਸਾਨਾਂ ਦਾ ਖਰਚਾ ਘਟਾ ਕੇ ਜੋ ਸੰਸਾਧਨ ਉਹਨਾਂ ਕੋਲੇ ਹੈਗੇ ਆ, ਉਹਨਾਂ ਨੂੰ ਹੀ ਵਰਤ ਕੇ ਇੱਕ ਸੁਚੱਜੀ ਖੇਤੀ ਕੀਤੀ ਜਾਵੇ।
ਤੇ ਜਸਪਾਲ ਸਿੰਘ ਜੀ, ਇੱਕ ਗੱਲ ਦੱਸੋ ਵੀ ਆਰਥਿਕ ਪੱਖੋਂ ਜ਼ਿਮੀਂਦਾਰ ਨੂੰ ਪਰਾਲੀ ਮਿੱਟੀ 'ਚ ਰਲਾਉਣ ਦਾ ਕੀ ਫਾਇਦਾ, ਇਹ ਦੱਸੋ।
ਸਰ, ਉਹਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਜੀ, ਸਟਾਰਟਿੰਗ ਦੇ ਵਿੱਚ ਜਿਵੇਂ ਯੂਰੀਏ ਦਾ, ਰੇਹਾਂ ਸਪਰੇਹਾਂ ਦਾ ਹੌਲੀ ਹੌਲੀ ਖਰਚਾ ਘਟਦਾ। ਅਸਲ 'ਚ ਕੀ ਹੈ ਵੀ ਆਪਣੀ ਮਿੱਟੀ ਜੋ ਆਪਣੇ ਐਕਸੈਸ ਅਮਾਉਂਟ ਵਿੱਚ ਇਨਸੈਕਟੀਸਾਈਡ, ਪੈਸਟੀਸਾਈਡ ਯੂਜ਼ ਕਰਕੇ ਜੋ ਆਪਾਂ ਉਹਨਾਂ ਦੀ ਕਾਰਬਨ ਕੰਟੈਂਟ ਹੈ ਜਾਂ ਉਹਦੇ ਹੋਰ ਹੈ, ਉਹ ਬਿਲਕੁਲ ਡਿਕਰੀਜ਼ ਹੋ ਚੁੱਕਿਆ ਹੈ।
ਹਾਂਜੀ ਹਾਂਜੀ ਬਿਲਕੁਲ
ਅਸੀਂ ਇੱਕ ਲਾਸਟ ਈਅਰ ਮੀਟਿੰਗ ਸੀ, ਉੱਥੇ ਸਾਨੂੰ ਪੀਏ 'ਚ ਇੱਕ ਪ੍ਰੋਫੈਸਰ ਨੇ ਦੱਸਿਆ ਸੀ ਵੀ ਪੰਜਾਬ ਦਾ ਕਾਰਬਨ ਕੰਟੈਂਟ ਜ਼ੀਰੋ ਪੁਆਇੰਟ ਜ਼ੀਰੋ ਦੋ ਹੈ, ਇੱਕ ਸਟੇਬਲ ਜ਼ਮੀਨ ਦਾ ਚਾਰ ਪੁਆਇੰਟ ਹੋਣਾ ਚਾਹੀਦਾ ਜੀ।
ਬਿਲਕੁਲ।
ਬਿਲਕੁਲ ਆਪਾਂ ਨਿਗਲੀਜੀਬਲ ਹੈ। ਉਹਨੂੰ ਆਪਾਂ ਆਪਣੇ ਤਰੀਕੇ ਬਦਲ ਕੇ ਆਪਾਂ ਇੰਪਰੂਵ ਕਰ ਸਕਦੇ ਹਾਂ, ਰੀਚਾਰਜ ਕਰ ਸਕਦੇ ਹਾਂ। ਉਹਦੇ 'ਚ ਪਰਾਲੀ ਦਾ ਬਹੁਤ ਵੱਡਾ ਯੋਗਦਾਨ ਹੈ। ਨੋ ਡਾਊਟ ਇਹਦੇ 'ਚ ਉਹ ਹੈ ਵੀ ਕਿਸਾਨਾਂ ਕੋਲੇ ਓਨੇ ਰਿਸੋਰਸ ਨਹੀਂ ਹੈਗੇ, ਆਰਥਿਕ ਪੱਖੋਂ ਵੀ ਨਹੀਂ ਹੈ ਤੇ ਵੈਸੇ ਵੀ ਨਹੀਂ ਹੈ। ਤੇ ਇਸੇ ਤਰੀਕੇ ਅਸੀਂ ਸੋਸਾਇਟੀਆਂ 'ਚ ਮਸ਼ੀਨਰੀ ਮੈਪਿੰਗ ਕਰਕੇ ਪਿੰਡਾਂ ਦੀ ਮਸ਼ੀਨਰੀ ਮੈਪਿੰਗ ਕੀਤੀ ਹੈ, ਕਿਉਂਕਿ ਆਪਣੇ ਪੰਜਾਬ 'ਚ ਛੋਟੇ ਕਿਸਾਨ ਹੈ, ਛੋਟੇ ਜ਼ਿਮੀਂਦਾਰਾਂ ਕੋਲੇ ਵੱਡੇ ਟਰੈਕਟਰ ਨਹੀਂ ਹੈਗੇ, ਤਾਂ ਜੋ ਕਿਰਾਏ ਤੇ ਕੰਮ ਕਰਦੇ ਆ, ਸੋਸਾਇਟੀਆਂ 'ਚ ਦਿੰਦੇ ਆ, ਤਾਂ ਆਪਾਂ ਉਹਨਾਂ ਨੂੰ ਫਾਰਮਰਾਂ ਤੱਕ ਡਾਇਰੈਕਟਲੀ ਪਹੁੰਚਾ ਸਕੀਏ ਤੇ ਉਹ ਪਰਾਲੀ ਨੂੰ ਅੱਗ ਨਾ ਲਾਉਣ। ਬਿਲਕੁਲ ਅਸੀਂ ਉਹਨਾਂ ਨੂੰ ਕੋਈ ਉਲਾਂਭਾ ਨਹੀਂ ਦਿੰਦੇ ਵੀ ਤੁਸੀਂ ਗਲਤ ਕਰ ਰਹੇ ਹੋ ਜਾਂ ਕਿੱਦਾਂ ਕਰ ਰਹੇ ਹੋ, ਕਿਉਂਕਿ ਉਹਨਾਂ ਕੋਲ ਮਜਬੂਰੀ ਹੱਥ ਵੱਸ ਲਾਉਣਾ ਪੈਂਦਾ ਹੈ। ਉਹਦੇ ਲਈ ਅਸੀਂ ਡੇ ਵਨ ਤੋਂ ਕੰਮ ਇਹ ਕਰਦੇ ਹਾਂ ਵੀ ਅਸੀਂ ਪੀ ਆਰ ਵੈਰਾਈਟੀ ਪ੍ਰਮੋਟ ਕਰਦੇ ਹਾਂ। ਉਹਦੇ ਲਈ ਇਹ ਹੈ ਵੀ ਉਹ ਘੱਟ ਦਿਨਾਂ ਦਾ ਹੁੰਦਾ, ਉਹਨਾਂ 'ਚ ਪਾਣੀ ਘੱਟ ਲੱਗਦਾ ਤੇ ਉਹ ਫਿਰ ਅੱਗੇ ਉਹਨਾਂ ਨੂੰ ਕਣਕ ਬੀਜਣ ਲਈ ਟਾਈਮ ਬਚ ਜਾਂਦਾ ਤੇ ਪਰਾਲੀ ਦਾ ਪ੍ਰਬੰਧਨ ਹੋ ਸਕਦਾ।
ਗੱਠਾਂ ਬਣਾਉਣ ਵਾਲਾ ਇੱਕ ਸ਼ਾਰਟ ਟਾਈਮ ਆਪਸ਼ਨ ਉਹਨਾਂ ਕੋਲ ਹੈਗਾ, ਬਟ ਉਹ ਜ਼ਮੀਨ ਦੀ ਫਿਰ ਗੁਣਵੱਤਾ ਨੂੰ ਲੌਂਗ ਟਰਮ ਲਈ ਡਿਕਰੀਜ਼ ਕਰਦਾ ਤੇ ਉਹਦਾ ਨੁਕਸਾਨ ਹੁੰਦਾ ਹੈ ਜੀ। ਪੀ ਆਰ ਇੱਕ ਸੌ ਛੱਬੀ ਵੈਰਾਈਟੀ ਜੋ ਅਸੀਂ ਉਹਨਾਂ ਦੇ ਡੈਮੋ ਲਗਾਉਂਦੇ ਹਾਂ, ਕੋਈ ਵੀ ਪੀ ਆਰ ਵੈਰਾਈਟੀ ਹੈ, ਸਿੱਧੀ ਬਿਜਾਈ ਪ੍ਰਮੋਟ ਕਰਦੇ ਹਾਂ। ਇਹ ਕਿਸਾਨਾਂ ਦਾ ਇਹ ਹੁੰਦਾ ਵੀ ਅਸੀਂ ਕਰਦੇ ਹਾਂ ਤਾਂ ਕੱਖਾਂ ਦੀ ਪ੍ਰੋਬਲਮ ਆਉਂਦੀ, ਜੋ ਜੋ ਉਹਨਾਂ ਨੂੰ ਪ੍ਰੋਬਲਮ ਆਉਂਦੀਆਂ ਨੇ, ਉਹਦੇ ਲਈ ਅਸੀਂ ਪ੍ਰੈਕਟੀਕਲ ਲਗਾਏ ਹੋਏ ਆ, ਕਿਉਂਕਿ ਪੰਜਾਬ ਦੇ ਵਿੱਚ ਹਰ ਪੰਜਾਹ ਸੱਠ ਕਿਲੋਮੀਟਰ ਬਾਅਦ ਮਿੱਟੀ ਦੀ ਕਿਸਮ ਬਦਲ ਜਾਂਦੀ ਹੈ। ਉਹਦੇ ਕਰਕੇ ਕਿਸੇ ਬਲਾਕ ਦੀ ਕੋਈ ਪ੍ਰੋਬਲਮ ਹੈ, ਕਿਸੇ ਦੀ ਕੋਈ ਹੈ। ਬਲਾਕ ਵਾਈਜ਼ ਅਸੀਂ ਪਿੰਡ ਸਿਲੈਕਟ ਕਰਕੇ ਉਹਨਾਂ ਦਾ ਡੈਮੋ ਲਗਾਏ ਆ ਤੇ ਹਰ ਚੀਜ਼ ਅਸੀਂ ਉਹਨਾਂ ਨੂੰ ਕਾਰਡ ਬਣਾ ਕੇ ਦਿੱਤੇ ਹੋਏ ਆ ਵੀ ਤੁਸੀਂ ਇੱਕ ਕੰਟਰੋਲ ਡੈਮੋ ਰੱਖਿਆ ਹੋਇਆ, ਉਹਦੇ 'ਚ ਕੀ ਹੈ ਵੀ ਤੁਸੀਂ ਆਪਣਾ ਟ੍ਰੈਡੀਸ਼ਨਲ ਤਰੀਕਾ ਵਰਤੋ, ਇੱਕ ਸਾਡੇ ਵਰਤੋ, ਜੋ ਖੇਤੀਬਾੜੀ ਯੂਨੀਵਰਸਿਟੀ ਕਹਿੰਦੀ ਹੈ ਉਸ ਤੋਂ ਬਾਹਰ ਅਸੀਂ ਨਹੀਂ ਕਰਦੇ। ਤੇ ਫਿਰ ਉਹਨਾਂ ਦਾ ਕਿੰਨਾ ਖਰਚਾ ਬਣਦਾ ਘਟਦਾ, ਉਹ ਅਸੀਂ ਕੰਪੈਰੀਜ਼ਨ ਕਰਦੇ ਹਾਂ ਉਹਦੇ ਨਾਲ।
ਤੇ ਇੱਕ ਆਹ ਜਿਹੜਾ ਤੁਸੀਂ ਲਿਖਿਆ ਹੋਇਆ ਯੂਰੀਏ ਦੇ ਤਿੰਨ ਸੌ ਰੁਪਏ, ਡਾਈ ਅਮੋਨੀਅਮ ਦੇ ਫਾਸਫੇਟ, ਇਹ ਵੀ ਸਮਝਾਓ।
ਹਾਂਜੀ, ਇਹ ਇਹ ਚੀਜ਼ ਹੈ ਵੀ ਤੁਸੀਂ ਦੇਖੋ, ਇਹ ਕਿਸਾਨਾਂ ਨੂੰ ਇੱਕ ਡਿਸਪਲੇ ਦੇਣ ਵਾਸਤੇ ਹੈ ਕਿ ਅਗਰ ਤੁਸੀਂ ਇਹ ਕਰੋਗੇ ਤੁਹਾਨੂੰ ਪਰਾਲੀ ਬਾਹਰ ਕੱਢਣ ਦੇ ਕੀ ਕੀ ਨੁਕਸਾਨ ਨੇ, ਉਹਦੀ ਡੋਜ਼ ਆਪਾਂ ਕਿਵੇਂ ਪੂਰੀ ਕਰ ਸਕਦੇ ਹਾਂ। ਇਹ ਜਿਹੜੇ ਆਪਣੇ ਨਿਊਟ੍ਰੀਐਂਟ ਨੇ ਉਹਨਾਂ ਦੀ ਵੈਲਿਊ ਦੇ ਅਕੋਰਡਿੰਗ ਲਿਖਿਆ ਹੋਇਆ।
ਹਾਂਜੀ ਹਾਂਜੀ ਬਿਲਕੁਲ
ਜੋ ਅਸੀਂ ਇਹਨਾਂ ਦੇ ਸੋਇਲ ਸੈਂਪਲ ਲਏ ਆ, ਸੋਇਲ ਸੈਂਪਲ ਦੇ ਵਿੱਚ ਵੀ ਅਸੀਂ ਇਹ ਕੀਤਾ ਹੋਇਆ ਵੀ ਇਹ ਚੀਜ਼ਾਂ ਦੀ ਉਹਨਾਂ ਦੇ ਪੈਮਾਨੇ ਦਿੱਤੇ ਹੋਏ ਆ।
ਠੀਕ ਹੈ ਸਰ।
ਮੋਸਟਲੀ ਕਿਸਾਨਾਂ ਦਾ ਕੀ ਹੈ, ਇਹ ਬਿਲਕੁਲ ਪੂਰਾ ਸੋਇਲ ਸੈਂਪਲ ਡਿਸਟਰਬ ਹੁੰਦਾ, ਕਿਸੇ ਦੀ ਕੋਈ ਚੀਜ਼ ਐਕਸੈਸ ਅਮਾਉਂਟ 'ਚ ਹੈ, ਕਿਤੇ ਜਮਾ ਗਲਤ ਹੈ, ਇੰਨੇ ਪੈਸੇ ਆਪਣੇ ਵੱਧਦੇ ਆ।
ਹਾਂਜੀ, ਕਿਸੇ ਕਿਸੇ ਯੂਰੀਆ ਵੱਧ ਪਾਉਣਾ ਪੈਂਦਾ ਹੈ। ਬਿਲਕੁਲ।
ਇਹ ਇਸ ਲਈ ਹੈ ਵੀ ਜਿਹੜੇ ਕਿਸਾਨ ਇਹ ਕਹਿੰਦੇ ਆ ਨਾ ਵੀ ਸਾਨੂੰ ਪੱਚੀ ਸੌ ਤਿੰਨ ਹਜ਼ਾਰ ਰੁਪਇਆ super seeder ਵਾਲੇ ਨੂੰ ਦੇਣ ਨੂੰ ਮਹਿੰਗਾ ਲੱਗਦਾ, ਤਾਂ ਆਪਾਂ ਡਾਇਰੈਕਟਲੀ ਇਨਡਾਇਰੈਕਟਲੀ ਇੰਨੇ ਪੈਸੇ ਆਪਾਂ ਕਿਵੇਂ ਸੇਵ ਕਰ ਸਕਦੇ ਹਾਂ, ਉਹਦੇ ਲਈ ਇਹ ਦਿੱਤਾ।
ਹਾਂਜੀ ਬਿਲਕੁਲ ਸਰ।
ਇਹ ਅਸੀਂ ਜੋ ਰੈੱਡ ਕਲਰ ਦੇ ਵਿੱਚ ਹੈ, ਇਹ ਗਲਤ ਸਿਫਾਰਸ਼ਾਂ ਨੇ ਵੀ ਇਹ ਦੇਖੋ, ਜੋ ਗ੍ਰੀਨ ਦੇ ਵਿੱਚ ਹੈ ਇਹ ਖੇਤੀਬਾੜੀ ਯੂਨੀਵਰਸਿਟੀ ਜੋ ਪ੍ਰਮੋਟ ਕਰਦੀ ਹੈ ਉਹਦੀਆਂ ਸਿਫਾਰਸ਼ਾਂ ਨੇ। ਇੱਕ ਐਂਟਰਟੇਨਮੈਂਟ ਵੇ ਹੈ ਵੀ ਆਪਾਂ ਇਹਨਾਂ ਨੂੰ ਕਿੱਦਾਂ ਕਿਸਾਨਾਂ ਨੂੰ ਥੋੜਾ ਉਹ ਕਰ ਸਕਦੇ ਹਾਂ। ਇਹਦੇ ਨਾਲ ਕੀ ਹੈ ਕਿ ਦੇਖੋ ਤੁਸੀਂ ਜਿੱਥੇ ਵੀ ਰੈੱਡ ਵਾਲੇ ਆ ਉਹਦੇ 'ਚ ਗਲਤ ਪ੍ਰੈਕਟਿਸਾਂ ਨੇ ਵੀ ਆਪਾਂ ਕਿਵੇਂ ਇਹਨੂੰ ਦੇਖ ਸਕਦੇ ਹਾਂ ਜਾਂ ਕਿਵੇਂ ਉਹਨੂੰ ਚੇਂਜ ਕਰ ਸਕਦੇ ਹਾਂ। ਇੱਕ ਆਪਾਂ ਤਰੀਕਾ ਕਹਿ ਸਕਦੇ ਹਾਂ ਕਿਸਾਨਾਂ ਦਾ ਅਟਰੈਕਸ਼ਨ ਲੈਣ ਦਾ ਵੀ ਉਹ ਗੇਮ ਕਰਦੇ ਨੇ। ਇਹ ਸਾਡਾ ਅਸਲ 'ਚ ਕੀ ਹੈ, ਅਸੀਂ ਸਕੂਲ ਦੀ ਐਕਟੀਵਿਟੀਆਂ ਵੀ ਕਰਦੇ ਸੀ, ਸਕੂਲ ਦੇ ਵਿੱਚ ਵੀ ਬੱਚਿਆਂ ਤੋਂ ਪਲੇ ਕਰਾਉਂਦੇ ਸੀ ਤਾਂ ਉਹ ਆਪਣੇ ਪੇਰੈਂਟਸ ਤੇ ਉਹਨਾਂ ਨੂੰ ਦੱਸਣ ਵੀ ਆਉਣ ਵਾਲੇ ਫਿਊਚਰ ਦੇ ਵਿੱਚ ਆਪਣੇ ਇਸ ਚੀਜ਼ ਦੇ ਕੀ ਨੁਕਸਾਨ ਨੇ, ਉਹਦੇ ਲਈ ਇਹ ਚੀਜ਼ ਬਣਾਈ ਗਈ ਸੀਗੀ ਜੀ। ਇਸ ਤੋਂ ਬਿਨਾਂ ਅਸੀਂ ਇੱਕ ਸਾਡਾ ਕਮਿਊਨੀਕੇਸ਼ਨ ਚੈਨਲ ਹੈ ਜੀਵਤ ਖੇਤੀ ਦੇ ਨਾਂ ਤੇ, ਇੰਸਟਾਗ੍ਰਾਮ, ਫੇਸਬੁੱਕ ਤੇ YouTube ਤੇ, ਉੱਥੇ ਅਸੀਂ ਜਿਹੜੇ ਪ੍ਰੋਗਰੈਸਿਵ ਫਾਰਮਰ ਨੇ ਉਹਨਾਂ ਦੀ ਵੀਡੀਓਜ਼ ਪਾਉਂਦੇ ਆ ਤੇ ਜਿਹੜੇ ਹੋਰ ਕਿਸਾਨਾਂ ਦਾ ਕੋਈ ਅਲੱਗ ਤਜਰਬਾ ਉਹ ਪਾਉਂਦੇ ਆ, ਤੇ ਉਹਨਾਂ ਨੂੰ ਹਰ ਟਾਈਮ ਚਾਹੇ ਝੋਨਾ ਚਾਹੇ ਕਣਕ ਹੈ, ਜੋ ਬਿਮਾਰੀਆਂ ਆਉਂਦੀਆਂ ਨੇ ਉਹਨਾਂ ਦੇ ਸਾਈਨ ਕੀ ਨੇ, ਉਹਨਾਂ ਦੀ ਰੋਕਥਾਮ ਕੀ ਹੈ, ਖੇਤੀਬਾੜੀ ਯੂਨੀਵਰਸਿਟੀ ਉਹਨਾਂ ਲਈ ਕੀ ਸਿਫਾਰਸ਼ਾਂ ਕਰਦੀ ਹੈ, ਉਹ ਆਪਾਂ ਉਹਨਾਂ ਨੂੰ ਪੈਂਫਲੇਟ ਵੀ ਦਿੰਦੇ ਆ, WhatsApp ਗਰੁੱਪਾਂ 'ਚ ਵੀ ਪਾਉਂਦੇ ਆ ਤੇ ਉਹ ਪੇਜ ਤੇ ਵੀ ਮੈਂਸ਼ਨ ਕਰਦੇ ਆ ਜੀ। ਤਿੰਨ ਸਾਲ ਦਾ ਜੋ ਸਾਡਾ ਪ੍ਰੋਜੈਕਟ ਦਾ ਮਕਸਦ ਹੈ, ਪੰਜ ਅਰਬ ਲੀਟਰ ਪਾਣੀ ਬਚਾਉਣਾ ਗਰਾਊਂਡ ਲੈਵਲ, ਢਾਈ ਲੱਖ ਫਾਰਮਰ ਅਪਰੋਚ ਕਰਨਾ, ਪੱਚੀ ਲੱਖ ਕਿੱਲੇ ਨੂੰ ਜ਼ੀਰੋ ਬਰਨਿੰਗ ਵੱਲ ਲੈ ਕੇ ਆਉਣਾ, ਛੇ ਲੱਖ ਟਨ ਕਾਰਬਨ ਐਮਿਸ਼ਨ ਬਚਾਉਣਾ ਤੇ ਇਹ ਤਿੰਨ ਸਾਲਾਂ ਦੇ ਵਿੱਚ ਮੈਕਸ ਟੂ ਮੈਕਸ ਫਾਰਮਰਾਂ ਨੂੰ ਦੂਜੇ ਸਹਾਇਕ ਧੰਦਿਆਂ 'ਚ ਲੈ ਕੇ ਆਉਣਾ ਤਾਂ ਜੋ ਉਹ ਆਪਣੇ ਟ੍ਰੈਡੀਸ਼ਨਲ ਤਰੀਕਿਆਂ ਨੂੰ ਬਦਲ ਸਕਣ।
ਨੇਚਰ ਕੰਜ਼ਰਵੈਂਸੀ ਦਾ ਜੋ ਉਪਰਾਲਾ ਹੈ ਬਹੁਤ ਵਧੀਆ ਹੈ। ਜਸਪਾਲ ਸਿੰਘ ਜੀ ਨੇ ਸਾਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਤੇ ਜਿਸ ਨਾਲ ਅਸੀਂ ਪੰਜਾਬ ਨੂੰ ਖੁਸ਼ਹਾਲ ਬਣਾ ਸਕਦੇ ਹਾਂ, ਆਪਣੇ ਆਲੇ ਦੁਆਲੇ ਨੂੰ ਖੁਸ਼ਹਾਲ ਬਣਾਉਣ ਤੋਂ ਸ਼ੁਰੂਆਤ ਕਰ ਸਕਦੇ ਹਾਂ। ਅਗਲੇ ਵਾਰੀ ਨਵੀਂ ਵੀਡੀਓ ਲੈ ਕੇ ਬਹੁਤ ਜਲਦੀ ਫੇਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਆਗਿਆ ਦਿਓ, ਧੰਨਵਾਦ।